ਦੋ ਤਿੰਨ ਹੋਰ ਵੱਢਣਗੇ ਅਜ ਤਾਂ ਦੋ ਤਿੰਨ ਹੋਰ ਵੱਢਣਗੇ ਸੋ ਜਦੋਂ ਪਤਾ ਕੀ ਹੈ ਜਦੋਂ ਮਤਲਬ ਬੋਖਲਾ ਹਟ ਹੋ ਜਾਂਦੀ ਹੈ ਨਾ ਉਦੋਂ ਕੋਈ ਕਿੱਧਰ ਨੂੰ ਭੱਜਦਾ ਕੋਈ ਕਿੱਧਰ ਨੂੰ ਭੱਜਦਾ ਕਿਸੇ ਵੀ ਭੱਗੜ ਮੱਚਦੀ ਜਿਹਨੂੰ ਕਹਿੰਦੇ ਆਪਾਂ ਭੱਗਦਰ ਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ ਕਿੱਧਰ ਨੂੰ ਜਾਈਏ ਕਿਤੇ ਨਾ ਜਾਈਏ ਸੋ ਅਕਾਲੀ ਦਲ ਚ ਭੱਗੜ ਮੱਚੀ ਹੋਈ ਹੈ ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ ਹੈ ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲਿਟਿਕਲ ਆ ਹੈਗਾ ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦੇਣਾ ਕਿ ਇਹ ਹੀ ਇਹਨਾਂ ਦੀ ਬੁਖਲਾਟ ਹੈ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਤੱਕਿਆ ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਸਟ੍ਰੇਨਾ ਜਾਣ ਲੱਗੀਆਂ ਸੀ ਕਿਉਂਕਿ ਇਹਨਾਂ ਨੇ ਮੋਨੋਕਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ ਇਹਨੂੰ ਪਤਾ ਹੀ ਨਹੀਂ ਕਿ ਮੋਨੋਕਰੋਟੋਫਾਸ ਹੈ ਟੀ ਖਤਰਨਾਕ ਜ਼ਹਿਰ ਹੈ ਮੋਨੋਕਰੋਟੋਫਾਸ ਦਾ ਛਿੜਕਾਉ ਅਸੀਂ ਕਰ ਰਹੇ ਸੀ ਅਸੀਂ ਆ ਕੇ ਬੈਨ ਕੀਤੀਆਂ ਨੇ ਬਹੁਤ ਸਾਰੀਆਂ ਪੀਯੂ ਨਾਲ ਗੱਲ ਕਰਕੇ ਥੋੜਾ ਜਿਹਾ ਆਰਗੇਨਿਕ ਖੇਤੀ ਵੱਲ ਜਾ ਰਹੇ ਹਾਂ ਪੋਜ਼ਿਟਿਵ ਥਿੰਕਿੰਗ ਹੈ ਬਾਕੀ ਕਾਲੀਗਲ ਕਾਂਗਰਸ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ